ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਮੈਂ ਮੌਜੂਦ ਹਾਂ ਇਸ ਟਾਈਮ ਗੁਰੂ ਘਰ ਪਿੰਡ ਲਾਧੂਕਾ ਸੁਖ ਸਾਗਰ 'ਚ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲਗਾਤਾਰ ਜਿਹੜੇ ਕਿ ਫਾਜ਼ਿਲਕਾ ਬਾਰਡਰ ਪੱਟੀ ਤੇ ਹੜ੍ਹਾਂ ਦੀ ਮਾਰ ਪੈ ਰਹੀ ਹੈ। ਲਗਾਤਾਰ ਜਿਹੜੀਆਂ ਕਿ ਫਸਲਾਂ, ਮਕਾਨ ਬਰਬਾਦ ਕਰ ਰਿਹਾ ਪਾਣੀ। ਬੜੇ ਲੰਮੇ ਸਮੇਂ ਤੋਂ ਇਹ ਫਾਜ਼ਿਲਕਾ ਬਾਰਡਰ ਪੱਟੀ ਨੂੰ ਬਰਬਾਦ ਕਰ ਰਿਹਾ। ਤਾਂ ਜੇ ਆਪਾਂ ਗੱਲ ਕਰੀਏ, ਅਕਾਲੀ ਦਲ ਜਿਹੜੀ ਕਿ ਵਾਰਸ ਪੰਜਾਬ ਦੀ ਜਥੇਬੰਦੀ ਹੈ, ਲਗਾਤਾਰ ਇਹਨਾਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀ ਹੈ, ਰਾਸ਼ਨ ਵੰਡ ਰਹੀ ਹੈ, ਲੋਕਾਂ ਦੀ ਸਾਰ ਲੈ ਰਹੀ। ਤਾਂ ਅੱਜ ਸਾਡੇ ਨਾਲ ਜੁੜੇ ਨੇ, ਸਾਡੇ ਨਾਲ ਮੌਜੂਦ ਨੇ ਭਾਈ ਅੰਮ੍ਰਿਤਪਾਲ ਐਮਪੀ ਦੇ ਫਾਦਰ ਸਾਹਿਬ ਤਰਸੇਮ ਸਿੰਘ ਜੀ। ਤਾਂ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਕੀ ਹਾਲਾਤ ਨੇ ਬਾਰਡਰ ਪੱਟੀ ਦੇ। ਤੇ ਆਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਹੈ ਉਹ ਦਿਨ ਬ ਦਿਨ ਹੁਣ ਪਟਿਆਲਾ ਸਾਈਡ ਵੱਲ ਵੀ ਗਏ, ਇੱਧਰ ਸੰਗਰੂਰ, ਇਹ ਵੀ ਕੁਛ ਏਰੀਆ ਫਿਰ ਹੜ੍ਹਾਂ ਦੇ ਪ੍ਰਭਾਵ ਹੇਠ ਆ ਰਿਹਾ, ਜਿਹੜਾ ਪਹਿਲਾਂ ਬਚਿਆ ਹੋਇਆ ਸੀ।
ਜੀ।
ਤੇ ਉਹਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਫਸਲਾਂ ਦਾ, ਘਰਾਂ ਦਾ, ਮਾਲ ਡੰਗਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਕਿ ਮੇਰਾ ਖਿਆਲ ਹੈ ਕਿ ਇਹਦੇ 'ਚ ਕੁਦਰਤੀ ਕਰੋਪੀ ਵੀ ਲਾ ਲਓ, ਕੁਛ ਸਾਜ਼ਿਸ਼ਾਂ ਵੀ ਜਿਹੜੀਆਂ ਕਿ ਬਿਨਾਂ ਦੱਸਿਆਂ ਪਾਣੀ ਛੱਡਣਾ, ਇੱਕਦਮ ਛੱਡ ਦੇਣਾ, ਪਹਿਲਾਂ ਸਟੋਰ ਕਰ ਲੈਣਾ, ਇਹੋ ਜਿਹੀਆਂ ਵੀ ਚੀਜ਼ਾਂ ਹੈਗੀਆਂ। ਤੇ ਪਰ ਫਿਰ ਵੀ ਮੈਂ ਸੋਚਦਾ ਕਿ ਬਹੁਤ ਇਹਨਾਂ ਲੋਕਾਂ ਨਾਲ ਜਿਹੜਾ ਬਹੁਤ ਵੱਡਾ ਧੱਕਾ ਹੁੰਦਾ ਸਾਲ ਬਸਾਲ। ਇੱਕ ਸਾਡੀਆਂ ਸਰਕਾਰਾਂ ਜਿਹੜੀਆਂ ਵਾ, ਉਹ ਬਸ ਟਾਈਮ ਦੇ ਟਾਈਮ ਜਦੋਂ ਕੋਈ ਆਉਂਦਾ, ਉਦੋਂ ਇੱਕ ਵਾਰੀ ਸ਼ਕਲ ਦਿਖਾ ਕੇ ਚਲੀਆਂ ਜਾਂਦੀਆਂ ਤੇ ਇਹਨਾਂ ਜਿਹੜੇ ਪ੍ਰਭਾਵਿਤ ਲੋਕਾਂ ਦੇ ਨਾਂ ਤੇ ਬਹੁਤ ਵੱਡੇ ਫਰਾਡ ਹੁੰਦੇ ਆ, ਬਹੁਤ ਵੱਡਾ ਘਪਲੇ ਹੁੰਦੇ ਆ।
ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਸਰਕਾਰਾਂ ਸਹੀ ਤਰੀਕੇ ਨਾਲ ਕੰਮ ਕਰਦੀਆਂ ਤੇ ਇਹਨੂੰ ਪਿਛਲੇ 70 ਸਾਲਾਂ 'ਚ ਅਸੀਂ ਇਹੋ ਜਿਹਾ ਪ੍ਰਬੰਧ ਨਾ ਕਰ ਸਕਦੇ ਕਿ ਜਿਹੜੇ ਸਾਡੇ ਲੋਕਾਂ ਨੂੰ ਹਰ ਸਾਲ ਇਹਨਾਂ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਬਾਕੀ ਚਲੋ, ਜੋ ਹੁਣ ਕੁਦਰਤ ਨੇ ਪਾ ਦਿੱਤਾ ਜਾਂ ਇਹ ਜੇ ਮੁਸੀਬਤ ਆ ਹੀ ਚੁੱਕੀ ਆ, ਤੇ ਮੈਂ ਸਾਰੇ ਪੰਜਾਬ ਦੇ ਜਾਂ ਸਾਰੇ ਲੋਕਾਂ ਦਾ, ਜਿਹੜੀਆਂ ਹਰਿਆਣੇ, ਰਾਜਸਥਾਨ ਦੇ ਲੋਕ ਇਹਨਾਂ ਦੀ ਮਦਦ ਵਾਸਤੇ ਅੱਗੇ ਆ ਰਹੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਚਲੋ ਜੇ ਇਹ ਲੋਕ ਠੀਕ ਹੈ ਪ੍ਰਭਾਵਿਤ ਹੈ ਤੇ ਪਰ ਇਹਨਾਂ ਦੇ ਪਿੱਛੇ ਬਹੁਤ ਲੋਕ ਬੜੀ ਤਾਦਾਦ 'ਚ ਖੜ੍ਹੇ ਆ ਇਹਨਾਂ ਦੀ ਸੇਵਾ ਕਰਨ ਵਾਸਤੇ, ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਤਾਂਹ ਚੁੱਕਣ, ਡੁੱਬਦਿਆਂ ਨੂੰ ਤਾਰਨ ਵਾਸਤੇ, ਹੈਂ। ਤੇ ਇਸ ਕਰਕੇ ਅਸੀਂ ਗੁਰੂ ਮਹਾਰਾਜ ਦਾ ਵੀ ਸ਼ੁਕਰ ਕਰਦੇ ਹਾਂ, ਇਹਨਾਂ ਜਿਹੜੀਆਂ ਸੰਗਤਾਂ ਦਾਨ ਪੁੰਨ ਕਰ ਰਹੀਆਂ, ਜਿਹੜੀਆਂ ਲੈ ਕੇ ਆ ਰਹੀਆਂ, ਜਿਹੜੇ ਸੇਵਾ ਨਿਭਾ ਰਹੇ ਆ ਇਹਨਾਂ ਦੇ ਦੁੱਖ ਦੇ ਟਾਈਮ 'ਚ, ਉਹਨਾਂ ਦਾ ਸਾਰਿਆਂ ਦੇ ਸਿਰ ਤੇ ਗੁਰੂ ਪਾਤਸ਼ਾਹ ਵੀ ਹੱਥ ਰੱਖਣ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇੱਦਾਂ ਹੀ ਆ ਕਿ ਸਾਨੂੰ ਪੰਜਾਬ ਦੇ ਸਾਰੇ ਲੋਕਾਂ ਨੂੰ ਇਹ ਰਲ ਮਿਲ ਕੇ ਇਹ ਸਮਾਂ ਜਿਹੜਾ ਕੋਈ ਪਾਰਟੀਬਾਜ਼ੀ, ਧੜੇਬਾਜ਼ੀ, ਜਾਤ ਮਜ਼ਹਬ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਸਾਨੂੰ ਲੋੜ ਆ, ਜਿਹੜੇ ਵੱਡੇ ਪੱਧਰ ਤੇ ਪੰਜਾਬ ਨੂੰ ਇਹ ਮਾਰ ਪੈ ਰਹੀ ਆ। ਤੇ ਚਲੋ ਗੁਰੂ ਮਹਾਰਾਜ ਦਾ ਓਟ ਆਸਰੇ ਨਾਲ ਪੰਜਾਬ ਅੱਗੇ ਵੀ ਬਹੁਤ ਵਾਰੀ ਇਹੋ ਜਿਹੀਆਂ ਹਾਲਾਤਾਂ ਦਾ ਸਾਹਮਣਾ ਕੀਤਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਨਾਲ ਇਹਨਾਂ ਚੀਜ਼ਾਂ ਤੋਂ ਫਿਰ ਉੱਭਰ ਕੇ ਆਉਂਦਾ। ਤੇ ਮੇਰਾ ਖਿਆਲ ਹੈ ਕਿ ਸਾਨੂੰ ਘਬਰਾਉਣ ਦੀ ਲੋੜ ਨਹੀਂ। ਸਾਨੂੰ ਇਹ ਚੀਜ਼ ਹੈ ਕਿ ਸਾਨੂੰ ਇਹ ਚੀਜ਼ ਨਿਸ਼ਚਿਤ ਕਰਨੀ ਪੰਜਾਬੀਆਂ ਨੂੰ, ਖਾਸ ਕਰਕੇ ਜੇ ਸਾਡੇ ਹਰਿਆਣੇ ਤੋਂ, ਪੰਜਾਬ ਦੇ ਦੂਰ ਕੋਨੇ-ਕੋਨਿਆਂ ਤੋਂ ਲੋਕ ਸਾਡੇ ਦੀ ਮਦਦ ਲਈ ਆ ਰਹੇ ਆ, ਤੇ ਮਦਦ ਜ਼ਰੂਰਤਮੰਦ ਲੋਕ ਹੀ ਉਹ ਉਹਨਾਂ ਤੱਕ ਹੀ ਪਹੁੰਚਾਈ ਜਾਵੇ। ਕੋਈ ਜਿਹੜਾ ਜ਼ਰੂਰ, ਜਿਹਦਾ ਕੋਈ ਨੁਕਸਾਨ ਨਹੀਂ ਹੋਇਆ, ਜਿਹਨੂੰ ਕੋਈ ਲੋੜ ਨਹੀਂ, ਉਹ ਕੋਈ ਉਹਨੂੰ ਇਕੱਠੀ ਨਾ ਕਰੇ, ਉਹ ਕਿਸੇ ਗਰੀਬ ਦਾ ਹੱਕ ਨਾ ਖੋਹਵੇ। ਇਹ ਹੀ ਸਾਡੀ ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਹੈ ਜੀ।
ਜੀ, ਮਤਲਬ ਤੁਸੀਂ ਇਹ ਗੱਲ ਕੀਤੀ ਜੀ, ਲੰਬੇ ਸਮੇਂ ਤੋਂ ਮਾਰ ਪੈ ਰਹੀ ਜੀ, ਇਹਦਾ ਪੱਕਾ ਹੱਲ ਕੀ ਤੁਹਾਡੇ ਹਿਸਾਬ ਨਾਲ?
ਇਹ ਪੱਕਾ ਹੱਲ ਤੇ ਸਰਕਾਰਾਂ ਅਗਾੜੀ ਬਹੁਤ ਕੋਈ ਵੱਡੀ ਗੱਲ ਨਹੀਂ ਹੁੰਦੀ, ਕੋਈ ਸਭ ਕੁਝ ਹੱਲ ਹੋ ਸਕਦੇ ਸਰਕਾਰਾਂ ਜੇ ਸਿਰਦ ਹੋਣ। ਜੇ ਅਸੀਂ ਐਡੇ ਐਡੇ ਵੱਡੇ ਹਾਈਵੇ ਬਣਾ ਸਕਦੇ ਹਾਂ, ਇੰਨੀਆਂ ਜ਼ਮੀਨਾਂ ਅਕਵਾਇਰ ਕਰਕੇ ਸਭ ਕੁਝ ਕੀਤਾ ਜਾ ਸਕਦਾ, ਤੇ ਫਿਰ ਇਹ ਦਰਿਆਵਾਂ ਦੇ ਬੰਨ੍ਹ ਕਿੱਡੀ ਕੁ ਵੱਡੀ ਗੱਲ ਆ, ਉਹਨੂੰ ਪੱਕਾ ਸਹੀ ਤਰੀਕੇ ਨਾਲ ਕੀਤਾ ਜਾਵੇ, ਉਹਨਾਂ ਦੀ ਪ੍ਰੋਪਰ ਖੜਾਈ ਹੋਵੇ, ਉਹਨਾਂ ਦਾ ਜੋ ਵੀ ਰੱਖ ਰਖਾਅ ਦੇ ਕੋਈ ਜ਼ਿੰਮੇਵਾਰੀ ਹੋਵੇ। ਤੇ ਇਹ ਜਿਹੜੀਆਂ ਕੁਦਰਤੀ ਆਫਤਾਂ ਨਾਲ ਨਿਪਟਣ ਲਈ ਸਰਕਾਰਾਂ ਕੋਲ ਕਰੋੜਾਂ ਰੁਪਈਆਂ ਦੇ ਫੰਡ ਹੁੰਦੇ ਆ, ਪਰ ਮੇਰਾ ਖਿਆਲ ਹੈ ਕਿ ਦੇਖੋ ਕਿ ਇਹ ਲੋਕ ਹੀ ਆਪਣੇ ਆਪ ਆਪਣੇ ਭਰਾਵਾਂ ਦੀ ਜਿਹੜੇ
ਮੈਂ ਤੁਹਾਡਾ ਸਵਾਲ ਕੱਟ ਰਿਹਾ ਜੀ, ਮੈਂ ਤੁਹਾਡਾ ਸਵਾਲ। ਤੁਸੀਂ ਗੱਲ ਕਰ ਰਹੇ ਹੋ ਜੀ ਕੁਦਰਤੀ ਆਫਤ ਦੀ। ਵੀ ਵਾਕਈ ਲੱਗਦਾ ਜੀ ਇਹ ਕੁਦਰਤੀ ਆਫਤ ਹੈ? ਕਿਉਂਕਿ ਲੰਮੇ ਸਮੇਂ ਤੋਂ ਆਪਾਂ 1988 ਦੀ ਗੱਲ ਕਰੀਏ, 2023 ਦੀ ਗੱਲ ਕਰੀਏ, 2025 ਦੀ ਗੱਲ, ਇਹ ਵਾਕਈ ਕੁਦਰਤੀ ਆਫਤ ਹੈ ਜੀ ਕਿ ਸਰਕਾਰਾਂ ਦੀ ਨਾਕਾਮੀ ਹੈ ਜੀ?
ਨਹੀਂ, ਸਰਕਾਰਾਂ ਦੀ ਨਾਕਾਮੀ, ਸਰਕਾਰਾਂ ਦੀ ਕੁਛ ਸਾਜ਼ਿਸ਼ ਵੀ ਆ ਇਹਦੇ 'ਚ ਨਜ਼ਰ ਆ ਰਹੀ ਆ ਕਿ ਜਿਹੜਾ ਪਹਿਲੇ ਇੱਕਦਮ ਪਾਣੀ ਬਿਨਾਂ ਸੂਚਨਾ ਦਿੱਤੇ ਛੱਡ ਦੇਣਾ, ਪਿੱਛੇ ਜਮ੍ਹਾਂ ਕਰਕੇ ਰੱਖਣਾ, ਫਿਰ ਅਗਲੇ ਡੈਮ ਬੰਦ ਕਰਕੇ ਰੱਖਣੇ, ਪਿਛਲਿਆਂ ਨੂੰ ਡੋਬਣਾ, ਫਿਰ ਇੱਕਦਮ ਅੱਗੇ ਛੱਡ ਦੇਣਾ। ਤੇ ਇਹਦੇ 'ਚ ਲੋਕ ਇਸ ਚੀਜ਼ ਨੂੰ ਹੁਣ ਸਮਝਣ ਲੱਗ ਪਏ ਆ ਕਿ ਸਾਡੇ ਨਾਲ ਜਾਣਬੁੱਝ ਕੇ ਵੀ ਧੱਕਾ ਕੀਤਾ ਜਾ ਰਿਹਾ। ਸਾਡੇ ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਤੇ ਮਾਰਨ ਵਾਸਤੇ, ਕਿ ਪੰਜਾਬ ਹਮੇਸ਼ਾ ਹੀ ਜਿਹੜੀ ਹੱਕ ਸੱਚ ਦੀ ਲੜਾਈ ਵਾਸਤੇ ਕਿਸਾਨੀ ਮੋਰਚੇ 'ਚ ਉਹਨਾਂ ਨੇ ਬੜਾ ਸਰਕਾਰ ਦੀਆਂ ਗੋਡੀਆਂ ਲਵਾਈਆਂ। ਹਾਂਜੀ, ਹਾਂਜੀ। ਸਰਕਾਰ ਸ਼ਾਇਦ ਮੇਰੇ ਖਿਆਲ ਕਿਸਾਨਾਂ ਕੋਲੋਂ ਵੀ ਬਦਲਾ ਲੈਣਾ ਚਾਹ ਰਹੀ ਹੈ ਤੇ ਇਸ ਕਰਕੇ ਤਾਂ ਇਹੋ ਜਿਹੇ ਹਾਲਾਤ ਤਾਂ ਪੈਦਾ ਕੀਤੇ ਜਾ ਰਹੇ ਆ। ਤੇ ਪਰ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਪੰਜਾਬ ਹਮੇਸ਼ਾ, ਪੰਜਾਬ ਨੂੰ ਅੱਗੇ ਵੀ ਬਹੁਤ ਵਾਰੀਆਂ ਇਹੋ ਜਿਹੀਆਂ ਮਾਰਾਂ ਪਈਆਂ, ਪੰਜਾਬ ਉੱਠ ਖੜ੍ਹਦਾ। ਪਰ ਸਾਨੂੰ ਇਹ ਚੀਜ਼ ਹੈ ਕਿ ਸਾਰਿਆਂ ਨੂੰ ਗੁਰੂ ਸਾਹਿਬ ਦਾ ਸਰਬੱਤ ਦੇ ਭਲੇ ਦਾ ਜੋ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਵਾ, ਵੰਡ ਕੇ ਛਕਣ ਦਾ, ਕਿਰਤ ਕਰਨ ਦਾ, ਜੇ ਅਸੀਂ ਸਾਰੇ ਜਣੇ ਰਲ ਮਿਲ ਕੇ, ਇਹ ਜਿਹੜੇ ਜ਼ਰੂਰਤਮੰਦ ਆ ਉਹ ਥੋੜ੍ਹੇ ਆ ਤੇ ਦਾਨ ਪੁੰਨ ਕਰਨ ਵਾਲੇ ਬਹੁਤ ਆ, ਪਰ ਇਹ ਚੀਜ਼ ਹੈ ਕਿ ਜੇ ਉਹਦੀ ਗਲਤ ਵਰਤੋਂ ਨਾ ਹੋਵੇ ਤੇ ਅਸੀਂ ਇਹਨਾਂ ਨੂੰ ਬਿਨਾਂ ਸਰਕਾਰ ਦੇ ਸਹਾਰੇ ਤੋਂ ਵੀ ਉਠਾ ਸਕਦੇ ਹਾਂ। ਪਰ ਇਹ ਚੀਜ਼ ਹੈ ਕਿ ਸਾਨੂੰ ਇਹ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਜਿਹੜਾ ਕਿ ਇਹਨਾਂ ਦਾ ਬਹੁਤ ਵੱਡੇ ਪੱਧਰ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ। ਪਰ ਮੇਰਾ ਖਿਆਲ ਹੈ ਕਿ ਸਰਕਾਰ ਅਜੇ ਤੱਕ ਤੇ ਕੋਈ ਨਜ਼ਰ ਨਹੀਂ ਆ ਰਹੀ, ਤੇ ਜੇ ਕੁੰਭਕਰਨੀ ਨੀਂਦ ਤੋਂ ਕਿਤੇ ਜਾਗ ਪਏ ਤੇ ਚਲੋ ਉਹ ਵੀ ਵਧੀਆ ਗੱਲ ਹੈ ਕਿ ਇਹਨਾਂ ਲੋਕਾਂ ਦਾ ਜੇ ਭਲਾ ਹੋ ਸਕੇ ਤੇ।
ਸਰ, ਤੁਸੀਂ ਇਹ ਇੱਕ ਮਿੰਟ, ਨੁਕਸਾਨ ਦੀ ਤੁਸੀਂ ਗੱਲ ਕਰ ਰਹੇ ਹੋ ਸਰ, ਨੁਕਸਾਨ ਲਗਭਗ ਜਿਹੜਾ ਕਿੱਲਾ ਪ੍ਰਤੀ ਏਕੜ 80,000, ਉੱਪਰ ਖਰਚਾ ਸਰ 20,000 ਰੁਪਏ, ਲਗਭਗ ਲੱਖ ਰੁਪਏ ਦਾ ਨੁਕਸਾਨ ਹੈ। ਤੇ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਹੁੰਦਾ ਸਿਰਫ 6800 ਰੁਪਏ। ਕੀ ਸਰ ਉਹਦੇ ਨਾਲ ਭਰਪਾਈ ਹੋ ਸਕਦੀ ਹੈ?
ਨਹੀਂ, 6800 ਰੁਪਇਆ ਤੇ ਮੇਰੇ ਖਿਆਲ 5-6 ਹਜ਼ਾਰ ਰੁਪਏ ਦੇ ਝੋਨੇ ਦੀ ਲਵਾਈ ਲੱਗ ਜਾਂਦੀ ਹੈ। ਤੇ ਕਮ ਸੇ ਕਮ 20-25 ਹਜ਼ਾਰ ਰੁਪਇਆ ਉਹਨੂੰ ਪਾਲਣ ਤੱਕ ਖਰਚਾ ਹੋ ਜਾਂਦਾ ਤੇ ਫਸਲ ਹੁਣ ਪਲ ਚੁੱਕੀ ਸੀਗੀ। ਜੀ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਹ ਇੱਕ ਤੇ ਲੋਕਾਂ ਨਾਲ ਮਜ਼ਾਕ, 6800 ਰੁਪਇਆ, ਪਰ ਪਿਛਲੇ ਸਮੇਂ 'ਚ ਜਿਹੜਾ 6800 ਰੁਪਇਆ ਵੀ ਮੁਆਵਜ਼ਾ ਸੀਗਾ, ਬਹੁਤ ਲੋਕਾਂ ਨੂੰ ਉਹ ਵੀ ਨਹੀਂ ਮਿਲਿਆ।
ਨਹੀਂ ਮਿਲਿਆ ਜੀ।
ਉਹ ਵੀ ਨਹੀਂ ਮਿਲਿਆ।
ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਨਹੀਂ ਮਿਲਿਆ ਜੀ।
ਬਹੁਤ ਬਹੁਤ ਨਹੀਂ ਮਿਲਿਆ। ਜੇ ਕੋਈ 10 ਕਿੱਲੇ ਖਰਾਬ ਹੋਈ ਤਾਂ ਉਹਨੂੰ 2 ਕਿੱਲਿਆਂ ਦਾ ਮਿਲ ਗਿਆ, ਕਿਸੇ ਨੂੰ ਇੱਕ ਦਾ ਮਿਲ ਗਿਆ, ਕਿਸੇ ਨੂੰ ਮਿਲਿਆ ਹੀ ਨਹੀਂ। ਕੋਈ ਅਫਸਰਸ਼ਾਹੀ ਸ਼ੱਕ ਸ਼ਿਕਾ ਗਈ। ਤੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਕਮ ਸੇ ਕਮ ਜਿਹੜਾ ਕਿ ਉਹਨਾਂ ਦੇ ਜੋ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ, ਸਹੀ ਤਰੀਕੇ ਨਾਲ ਜਿੰਨੀ